R K T V ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਕਿਸ਼ਨ ਭੁੰਬਲੀ ਤੇ ਮੇਰੇ ਨਾਲ ਰਜਿੰਦਰ ਸਿੰਘ ਜੀ ਬੋਪਾਰਾਏ।
ਸਤਿ ਸ਼੍ਰੀ ਅਕਾਲ ਜੀ।
ਸੋ ਪਿਆਰੇ ਦਰਸ਼ਕੋ, ਪਿਛਲੇ ਦੋ ਚਾਰ ਦਿਨਾਂ ਤੋਂ ਜਿਹੜੀ ਹਿਮਾਚਲ ਦੇ ਵਿੱਚ ਆਪਣੇ ਸਿੱਖ ਭਰਾਵਾਂ ਦੇ ਨਾਲ ਘਟਨਾ ਵਾਪਰੀ ਹੈ ਤੇ ਉਹ ਬੜੀ ਦੁਖਦਾਈ ਹੈ ਰਜਿੰਦਰ ਸਿੰਘ ਜੀ, ਠੀਕ ਹੈ, ਕਿਉਂਕਿ ਸਿੱਖ ਵੀਰ ਜਿਹੜੇ ਆਪਣੇ ਪੰਜਾਬੀ ਭਰਾ ਜੋ ਕਿ ਮਨੀਕਰਨ ਸਾਹਿਬ ਜਾ ਰਹੇ ਸੀ, ਠੀਕ ਹੈ, ਤੇ ਉਹਨਾਂ ਦੀ ਜਿਹੜੀ ਬਾਈਕ ਆ ਉਹ ਕਾਰ ਦੇ ਨਾਲ ਟਕਰਾ ਗਈ ਤੇ ਕਾਰ ਦੇ ਨਾਲ ਟਕਰਾਉਣ ਕਰਕੇ ਹੀ ਉਹਨਾਂ ਨੇ ਬਸ ਇੱਕ ਮੁੱਦੇ ਨੂੰ ਨਾ ਫੜ ਕੇ ਬੈਠ ਗਏ।
ਬਿਲਕੁਲ। ਹਾਂਜੀ। ਹੂੰ ਹੂੰ
ਪਹਿਲਾਂ ਦੇ ਦੇਖੋ ਉਹਨਾਂ ਨੇ ਉਹਨਾਂ ਨੇ ਕੋਸ਼ਿਸ਼ ਕੀਤੀ ਮਾਰ ਕਟਾਈ ਕਰਨ ਦੀ ਕਿ ਤੁਸੀਂ ਪੰਜਾਬੀ ਹੋ ਤੇ ਹਿਮਾਚਲ ਦੇ ਵਿੱਚ ਆਣ ਕੇ ਤੇ ਤੁਸੀਂ ਮਤਲਬ ਜੋ ਜੋ ਸ਼ਬਦ ਉਹਨਾਂ ਨੇ ਉਲਟ ਸਿੱਧੇ ਆਪਣੇ ਪੰਜਾਬੀ ਸਿੱਖ ਵੀਰਾਂ ਨੂੰ ਬੋਲੇ, ਬੜੇ ਨਿੰਦਣਯੋਗ, ਠੀਕ ਹੈ, ਜਦੋਂ ਕਿ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ ਇਹ ਗੱਲਾਂ, ਠੀਕ ਹੈ, ਕਿਉਂਕਿ ਹਿਮਾਚਲ ਤੇ ਪੰਜਾਬ, ਹਰਿਆਣਾ ਇਹ ਤਿੰਨੋਂ ਭਰਾ ਹੀ ਹੈ ਲਗਭਗ, ਠੀਕ ਹੈ, ਸਾਰੇ ਇੱਕ ਦੇ ਵਿੱਚੋਂ ਹੀ, ਪੰਜਾਬ ਦੇ ਵਿੱਚੋਂ ਹੀ ਨਿਕਲ ਕੇ ਹਿਮਾਚਲ,
ਹੂੰ ਹੂੰ ਹਾਂਜੀ। ਇਹ ਗਲਤ ਗੱਲ ਕੀਤੀ। ਬਿਲਕੁਲ। ਹਾਂਜੀ। ਹਾਂਜੀ। ਅਲੱਗ ਅਲੱਗ ਸਟੇਟਾਂ ਬਣੀਆਂ ਸੀਗੀਆਂ,
ਜਦੋਂ ਕਿ ਦੁਖਦਾਈ ਘਟਨਾ ਹੋਈ ਆ। ਤੇ ਰਜਿੰਦਰ ਜੀ, ਬੜੀ ਮਤਲਬ ਮਨ ਨੂੰ ਠੇਸ ਹੀ ਪਹੁੰਚੀ ਆ ਤੇ ਜਦੋਂ ਵੀ ਪੰਜਾਬੀ ਜਾਂਦੇ ਆ ਸਾਡੇ ਤੇ ਉਸੇ ਟਾਈਮ ਤੇ ਉਹ ਕੋਈ ਨਾ ਕੋਈ ਹਿਮਾਚਲੀ ਜਿਹੜਾ ਨਾ ਉਹ ਬਹਾਨਾ ਬਣਾ ਲੈਂਦਾ, ਠੀਕ ਆ,
ਬਹਾਨਾ ਬਣਾ ਲੈਂਦੇ। ਵੇਖੋ ਡਾਕਟਰ ਸਾਹਿਬ, ਜਿਹੜੀ ਰੋਡ ਤੇ ਕੋਈ ਚੀਜ਼ ਚੱਲਣੀ ਆ, ਜਾਂ ਕੋਈ ਬਾਈਕ ਜਾਂ ਕੋਈ ਗੱਡੀ ਆ, ਤੇ ਕਿਤੇ ਬਾਈ ਮਿਸਟੇਕ ਕਿਤੇ ਕੋਈ ਗਲਤੀ ਹੋ ਵੀ ਸਕਦੀ ਹੈ ਕਿਸੇ ਕੋਲੋਂ, ਠੀਕ ਆ।
ਬਿਲਕੁਲ ਜੀ, ਹੂੰ ਜੀ ਜੀ ਬਿਲਕੁਲ ਬਿਲਕੁਲ,
ਵੇਖੋ, ਜੇ ਕਿਸੇ ਦੇ ਨਾਲ ਤੁਹਾਡੀ ਬਾਈਕ ਟਕਰਾਈ ਆ ਜਾਂ ਤੁਹਾਡੀ ਗੱਡੀ ਨਾਲ ਟੱਚ ਹੋਈ ਆ, ਜੇ ਤੁਹਾਡਾ ਕੋਈ ਨੁਕਸਾਨ ਹੋਇਆ, ਫੇਰ ਉਹਨਾਂ ਨੂੰ ਕਹੋ ਕਿ ਸਾਡਾ ਨੁਕਸਾਨ ਹੋਇਆ, ਤੁਸੀਂ ਰਿਪੋਰਟ ਦਿਓ, ਠੀਕ ਆ, ਉਹ ਤੁਹਾਡਾ ਨੁਕਸਾਨ ਭਰ ਦੇਣਗੇ, ਠੀਕ ਆ, ਜੋ ਤੁਹਾਡਾ ਬਣਦਾ ਵਾ ਉਹ ਨੁਕਸਾਨ ਭਰਨਗੇ ਤੇ ਗੱਲ ਖਤਮ ਹੋ ਜਾਂਦੀ ਆ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ,
ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਕਿਸੇ ਦੇ ਹੱਥੀਂ ਪੈ ਜਾਓ, ਜਾਂ ਜਿਹੜੇ ਉਹਨਾਂ ਨੇ ਧਾਰਮਿਕ ਆਪਣੇ ਨਿਸ਼ਾਨ ਲਾਏ ਹੋਏ ਆ, ਨਿਸ਼ਾਨ ਸਾਹਿਬ ਲਾਏ ਹੋਏ ਆ, ਉੱਤੇ ਸੰਤਾਂ ਦੀ ਤਸਵੀਰ ਸੀਗੀ ਤੇ ਗੁਰਬਾਣੀ ਦੀ ਤੁਕ ਲਿਖੀ ਹੋਈ ਆ, ਤੇ ਤੁਸੀਂ ਉਹਦੀ ਬੇਅਦਬੀ ਕੀਤੀ ਆ, ਤੇ ਇਹਦੇ ਨਾਲ ਜਿਹੜੀਆਂ ਸਾਰੀਆਂ ਸੰਗਤਾਂ ਨੂੰ ਠੇਸ ਪਹੁੰਚੀ ਹੈ, ਠੀਕ ਆ।
ਹੂੰ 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 ਬਿਲਕੁਲ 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 ਬਿਲਕੁਲ, ਠੀਕ ਹੈ, ਠੀਕ,
ਵੇਖੋ, ਧਾਰਮਿਕ ਸਥਾਨ ਤੇ ਜਾ ਰਹੇ ਸੀਗੇ ਤੇ ਉਦੋਂ ਸ਼ਰਧਾ ਹੁੰਦੀ ਆ ਬੰਦਿਆਂ ਦੀ, ਕਿਸੇ ਨੇ ਕੋਈ ਆਪਣਾ ਧਾਰਮਿਕ ਨਿਸ਼ਾਨ ਲਾਇਆ ਹੋਇਆ, ਕਿਸੇ ਨੇ ਕੋਈ ਤਸਵੀਰ ਆਪਣੇ ਲਾਈ ਹੋਈ ਆ, ਤੇ ਇਹ ਆ ਵੀ ਸ਼ਰਧਾ ਦੇ ਨਾਲ ਲੋਕੀ ਜਾਂਦੇ ਨੇ।
ਹੂੰ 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 ਬਿਲਕੁਲ,
ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਉਹਨੂੰ ਜ਼ਬਰਦਸਤੀ ਰੋਕ ਕੇ ਤਸਵੀਰਾਂ ਲਾਓ ਜਾਂ ਉਹਨਾਂ ਦੇ ਧਾਰਮਿਕ ਚਿੰਨ੍ਹ ਦੀਆਂ ਤੁਸੀਂ ਬੇਅਦਬੀਆਂ ਕਰੋ, ਇਹ ਤੁਹਾਨੂੰ ਕੋਈ ਇਜਾਜ਼ਤ ਨਹੀਂ ਦਿੰਦਾ।
ਹੂੰ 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 ਬੇਅਦਬੀਆਂ, ਬਿਲਕੁਲ, ਹੂੰ ਹੂੰ
ਤੇ ਬਾਕੀ ਤੁਸੀਂ ਇਦਾਂ ਦਾ ਕੋਈ ਨੁਕਸਾਨ ਹੋਇਆ ਵਾ ਤੇ ਤੁਸੀਂ ਪੁਲਿਸ ਰਿਪੋਰਟ ਕਰੋ, ਠੀਕ ਹੈ ਨਾ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ,
ਜਿਹੜਾ ਲੋਕਲ ਬੰਦਾ ਵਾ ਉਹਦਾ ਤਾਂ ਫਰਜ਼ ਹੀ ਨਹੀਂ ਬਣਦਾ ਕਿ ਤੁਸੀਂ ਕਿਸੇ ਦੇ ਨਾਲ ਜ਼ਬਰਦਸਤੀ ਕਰੋ ਤੇ ਕਾਨੂੰਨ ਹੱਥ ਵਿੱਚ ਲਓ।
ਹੂੰ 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 ਨਹੀਂ, ਉਹਨਾਂ ਵੇਖੋ ਜੀ, ਮਤਲਬ ਏਦਾਂ ਮੁੱਦਾ ਬਣਾ ਲਿਆ ਰਜਿੰਦਰ ਜੀ ਵੀ ਇਹਨਾਂ ਖਾਲਿਸਤਾਨ ਦੇ ਝੰਡੇ ਲਾਏ, ਠੀਕ ਹੈ, ਜਦੋਂ ਕਿ ਇਹ ਗਲਤ ਗੱਲ ਆ।
ਹਾਂਜੀ ਹਾਂਜੀ ਹੂੰ
ਠੀਕ ਹੈ, ਮਤਲਬ ਇੱਕ ਗੱਲ ਨੂੰ ਉਹਦੇ ਉੱਤੇ ਸਿੱਖਾਂ ਦੇ ਉੱਪਰ ਥੋਪਣ ਦੀ ਗੱਲ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂਜੀ ਹਾਂਜੀ
ਠੀਕ ਹੈ, ਜਦੋਂ ਕਿ ਤੁਹਾਨੂੰ ਉਹਨਾਂ ਨੇ ਝੰਡਾ ਲਗਾਇਆ ਸੀਗਾ ਤੇ ਗੁਰਬਾਣੀ ਤੁਕ ਲਈ ਰਾਜ ਕਰੇਗਾ ਖਾਲਸਾ, ਠੀਕ ਹੈ, ਮਤਲਬ ਇਹ ਗੁਰਬਾਣੀ ਦੇ ਤੁਹਾਨੂੰ ਪਤਾ ਹੈ ਵੀ ਸ਼ਬਦ ਨੇ, ਤੇ ਬਸ ਇਹੋ ਲਿਖਿਆ ਉੱਪਰ ਸੀ ਤੇ ਸੰਤਾਂ ਦੀ ਤਸਵੀਰ ਸੀ।
ਹੂੰ ਹਾਂਜੀ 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 ਹਾਂਜੀ
ਤੇ ਸੰਤ ਜਿਹੜੇ ਉਹ ਇੱਕ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਉਹ ਮਹਾਨ ਕੌਮ ਦੇ ਸ਼ਹੀਦ ਹੋਏ ਨੇ, ਠੀਕ ਹੈ, ਉਹਨਾਂ ਨੂੰ ਇਹ ਦਰਜਾ ਮਿਲਿਆ ਕਿ ਕੌਮ ਦੇ ਸ਼ਹੀਦ ਨੇ, ਤੇ ਕੌਮੀ ਸ਼ਹੀਦ ਨੂੰ ਮਤਲਬ ਉਹ ਕੋਈ ਵੀ ਆਪਣਾ ਜਿੱਦਾਂ ਸ਼ਹੀਦ ਭਗਤ ਸਿੰਘ ਸੀ, ਉਹਨਾਂ ਦੇ ਵੀ ਜਵਾਨ ਫੋਟੋਆਂ ਆਪਣੀਆਂ ਮਤਲਬ ਜੇਬ ਦੇ ਵਿੱਚ ਜਾਂ ਪਰਸ ਦੇ ਵਿੱਚ ਰੱਖਦੇ ਸੀ ਤੇ ਸੇਧ ਲੈ ਕੇ ਉਹ ਚੱਲਦੇ ਨੇ, ਨਾ ਕਿ ਉਹ ਕਿਸੇ ਨੂੰ ਤੰਗ ਪਰੇਸ਼ਾਨ ਕਰਦੇ।
ਬਿਲਕੁਲ। ਹਾਂਜੀ ਕੌਮੀ ਸ਼ਹੀਦ ਦਾ ਦਰਜਾ ਮਿਲਿਆ। ਹੂੰ ਹਾਂਜੀ ਹਾਂਜੀ ਹੂੰ ਬਿਲਕੁਲ ਬਿਲਕੁਲ।
ਠੀਕ ਆ, ਉਹਨਾਂ ਨੇ ਬੜੀ ਹਿਮਾਚਲ ਦੇ ਵਿੱਚ ਬੇਅਦਬੀ ਕੀਤੀ ਆ ਮਤਲਬ ਸੰਤਾਂ ਦੀ ਫੋਟੋ ਦੇ ਨਾਲ। ਪਤਾ ਨਹੀਂ ਮੈਨੂੰ ਸਮਝ ਨਹੀਂ ਲੱਗਦੀ ਹੈ ਵੀ ਰਜਿੰਦਰ ਸਿੰਘ ਜੀ, ਇਹ ਮਤਲਬ ਕਿਉਂ ਸੰਤਾਂ ਦੀ ਫੋਟੋ ਤੋਂ ਕਿਉਂ ਡਰਦੇ ਨੇ, ਇਹਨਾਂ ਨੂੰ ਕੀ ਗੱਲ ਆ?
ਗਲਤ ਗੱਲ ਆ, ਵੇਖੋ ਤਸਵੀਰ ਲਾਉਣੀ ਕੋਈ ਮਾੜੀ ਗੱਲ ਨਹੀਂ ਆ, ਠੀਕ ਹੈ ਨਾ।
ਹੂੰ ਜੀ
ਅਸੀਂ ਆਪਣੇ ਸ਼ਹੀਦਾਂ ਦੀਆਂ ਤਸਵੀਰਾਂ ਲਾ ਸਕਦੇ ਹਾਂ, ਆਪਣਾ ਧਾਰਮਿਕ ਚਿੰਨ੍ਹ ਜਿਹੜਾ ਵਾ ਉਹ ਵੀ ਲੈ ਕੇ ਜਾ ਸਕਦੇ ਹਾਂ ਕਿਤੇ ਵੀ, ਠੀਕ ਹੈ ਨਾ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ
ਹੁਣ ਕਈ ਸਟੇਟਾਂ ਦੇ ਲੋਕ ਆਉਂਦੇ ਨੇ ਸਾਡੇ ਪੰਜਾਬ ਦੇ ਵਿੱਚੋਂ ਦੀ ਲੰਘਦੇ ਨੇ, ਜਾਂ ਕੋਈ ਅੱਗੇ ਜਾਂਦਾ ਵੈਸ਼ਨੋ ਦੇਵੀ ਜਾਂਦਾ ਜਾਂ ਹੋਰ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਨੇ, ਤੇ ਪੰਜਾਬ ਦੇ ਵਿੱਚ ਤੇ ਕਦੀ ਕਿਸੇ ਨੇ ਰੋਕਿਆ ਨਹੀਂ ਕਿ ਤੁਸੀਂ ਮਾਤਾ ਦਾ ਝੰਡਾ ਲਾਈ ਫਿਰਦੇ, ਠੀਕ ਹੈ ਨਾ।
ਹੂੰ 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 ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਦੀ ਕਿਸੇ ਨਾਲ ਇਦਾਂ ਦੀ ਕੋਈ ਗੱਲ ਨਹੀਂ ਕੀਤੀ, ਠੀਕ ਹੈ ਨਾ।
ਹਾਂ, ਦੇਖੋ ਬਿਹਾਰ ਤੋਂ ਵੀ ਫਿਰ ਹਿਮਾਚਲ ਉਧਰੋਂ ਕਾਫੀ ਸਟੇਟਾਂ ਤੋਂ ਬਾਹਰ ਆਪਣੇ ਪੰਜਾਬ ਦੇ ਵਿੱਚੋਂ ਕ੍ਰਾਸ ਕਰਕੇ ਜਾਂਦੇ।
ਕਾਫੀ ਸਟੇਟਾਂ ਤੋਂ ਆਉਂਦੇ ਲੋਕ, ਇੱਥੇ ਵੀ ਆਉਂਦੇ ਨੇ, ਦਰਬਾਰ ਸਾਹਿਬ ਵੀ ਆਉਂਦੇ ਨੇ ਲੋਕ, ਤੇ ਕਦੀ ਕਿਸੇ ਨੇ ਇਸ ਚੀਜ਼ ਤੇ ਕਿੰਤੂ ਪਰੰਤੂ ਨਹੀਂ ਕੀਤਾ।
ਜੀ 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 ਬਿਲਕੁਲ
ਪਤਾ ਨਹੀਂ ਹੁਣ ਹਿਮਾਚਲ ਵਾਲਿਆਂ ਨੂੰ ਕੀ ਪ੍ਰੋਬਲਮ ਹੋ ਰਹੀ ਹੈ ਵੀ ਇਹ ਇਦਾਂ ਦੇ ਜਿਹੜੇ ਕੰਮ ਕਰ ਰਹੇ ਨੇ, ਤੇ ਜਿਹੜੀ ਗਲਤ ਗੱਲ ਹੈ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਜਿੰਦਰ ਜੀ, ਉਹ ਮਤਲਬ ਇਸ ਤਰ੍ਹਾਂ ਵਾ ਵੀ ਇਹ ਕੋਈ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਆਮ ਆਦਮੀ ਬੰਦੇ ਦਾ ਕੋਈ ਕੰਮ ਨਹੀਂ ਹੈਗਾ। ਇਹ ਕੁਝ ਏਜੰਸੀਆਂ ਦੇ ਬੰਦੇ ਹੁੰਦੇ ਆ ਜਿਹੜੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਆਪਸੀ ਜਿਹੜੀ ਪ੍ਰੇਮ ਪਿਆਰ ਬਣਿਆ ਉਹਨੂੰ ਫੁੱਟ ਪਾਉਣ ਦੀ ਕੋਸ਼ਿਸ਼ ਇਹ ਕਰ ਰਹੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਵੈਸੇ ਤੇ ਹਿਮਾਚਲ ਜਿਹੜੀ ਹੈ ਨਾ ਪਬਲਿਕ ਥੋੜੀ ਕਿਤੇ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਕਰਕੇ ਨਹੀਂ ਰਾਜੀ, ਬਹੁਤ ਲੋਕ ਉੱਥੋਂ ਦੇ ਪੋਲਾਈਟ ਨੇ, ਪਰ ਇਹ ਆ ਵੀ ਕੁਝ ਲੋਕ ਜਿਹੜੇ ਇਦਾਂ ਦੇ ਨਾ ਵਿੱਚ ਸ਼ਰਾਰਤੀ ਹੁੰਦੇ ਨੇ ਤੇ ਜਿਹੜੇ ਜਾਣ ਬੁੱਝ ਕੇ ਹੀ ਇਹ ਚੀਜ਼ ਨੂੰ ਕਰਨਾ ਚਾਹੁੰਦੇ ਆ ਵੀ ਲੜਾਈ ਝਗੜਾ ਹੋਵੇ, ਤੇ ਪਤਾ ਨਹੀਂ ਉਹਨਾਂ ਨੂੰ ਏਜੰਸੀਆਂ ਸ਼ਹਿ ਦਿੰਦੀਆਂ ਨੇ ਕਿ ਕੀ ਉਹਨਾਂ ਨੂੰ ਐਲਰਜੀ ਕੀ ਆ।
ਬਿਲਕੁਲ ਜੀ। ਹੂੰ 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 ਬਿਲਕੁਲ
ਸੰਤਾਂ ਦੀ ਤਸਵੀਰ ਨਾਲ ਤੇ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਕਦੀ ਕਿਸੇ ਨੇ ਕੋਈ ਮਾੜਾ ਚੰਗਾ ਨਹੀਂ ਕਿਸੇ ਨੂੰ ਬੋਲਿਆ, ਤੇ ਇਹ ਜਾਣ ਬੁੱਝ ਕੇ ਸਾਰੇ ਇਦਾਂ ਦੇ ਪੰਗੇ ਵਿਵਾਦ ਹੋ ਰਹੇ ਆ ਤੇ ਚਾਹੀਦੇ ਨਹੀਂ, ਠੀਕ ਆ ਨਾ।
ਨਹੀਂ ਹੋਣੇ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਠੀਕ ਹੈ ਜੀ। ਸੰਤਾਂ ਨੇ ਕਿਸੇ ਨੂੰ ਕੀ ਕਿਹਾ ਵਾ? ਸੰਤਾਂ ਨੇ ਅੱਜ ਤੱਕ ਕੋਈ ਕੇਸ ਨਹੀਂ, ਕੋਈ ਉਹਨਾਂ ਨੇ ਕਿਸੇ ਹਰ ਗਰੀਬ ਦੀ ਉਹਨਾਂ ਨੇ ਮਤਲਬ ਮਦਦ ਕੀਤੀ ਆ, ਠੀਕ ਹੈ।
ਹੂੰ ਬਿਲਕੁਲ।
ਉਹ ਉਹਨਾਂ ਤੋਂ ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਕਿਉਂ ਲੋਕ ਇੰਨੀ ਮਤਲਬ ਜਲਨ ਰੱਖਦੇ ਆ, ਠੀਕ ਹੈ, ਸਾਡੀ ਸਿੱਖ ਕੌਮ ਦੇ ਨਾਲ ਹੀ ਇੱਦਾਂ ਰੱਖਦੇ ਆ।
ਹੂੰ ਹੂੰ
ਹੁਣ ਤੁਸੀਂ ਪਿੱਛੇ ਦੀ ਵੀ ਲਾ ਲਓ, ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਵੀ ਮਤਲਬ ਇਸ ਤਰ੍ਹਾਂ ਦੀ ਘਟਨਾ ਵਾਪਰੀ ਜਿਨ੍ਹਾਂ ਦੇ ਵਿੱਚ ਇਹ ਹਿਮਾਚਲੀ ਨੇ ਬੜੀਆਂ ਗੱਡੀਆਂ ਤੋੜ ਦਿੱਤੀਆਂ, ਉਹ ਸਿੱਖ ਸੰਗਤਾਂ ਨੂੰ ਬੜਾ ਨੁਕਸਾਨ ਵੀ ਪਹੁੰਚਾਇਆ, ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਇਹ ਨਿੰਦਣਯੋਗ ਗੱਲਾਂ ਨੇ।
ਹੂੰ ਹੂੰ ਬਿਲਕੁਲ।
ਇਹ ਜਦੋਂ ਵੀ ਸਾਡਾ ਕੋਈ ਤਿਉਹਾਰ ਆਉਂਦਾ ਹੈ ਤੇ ਜਾਂ ਸਾਡੀਆਂ ਸਿੱਖ ਸੰਗਤਾਂ ਇੱਧਰ ਨੂੰ ਕੂਚ ਕਰਦੀਆਂ ਨੇ, ਚਲੋ ਆਪਾਂ ਜਿਹੜੇ ਗੁਰਦੁਆਰੇ ਨੇ ਜਾਂ ਸਾਡੇ ਗੁਰਦੁਆਰੇ ਸਾਹਿਬ ਨੇ ਉਹਨਾਂ ਦੇ ਦਰਸ਼ਨ ਮੇਲੇ ਕਰਨ ਵਾਸਤੇ ਜਾਂਦੇ ਨੇ, ਤੇ ਇਹਨਾਂ ਨੇ ਕੋਈ ਨਾ ਕੋਈ ਵਿੱਚੋਂ ਕੋਈ ਨਾ ਕੋਈ ਬੰਦਾ ਏਜੰਸੀਆਂ ਦਾ ਉੱਠ ਕੇ ਤੇ ਉਹਦਾ ਮੁੱਦਾ ਬਣਾ ਕੇ, ਜਿੱਦਾਂ ਹੁਣ ਵੀ ਵੇਖੋ ਰਾਜ ਕਰੇਗਾ ਖਾਲਸਾ ਇੱਕ ਝੰਡੇ ਦੇ ਉੱਤੇ ਲਿਖਿਆ ਸੀ, ਸੰਤਾਂ ਦੀ ਤਸਵੀਰ ਲੱਗੀ ਸੀ, ਤੇ ਉਹਨੂੰ ਇਹਨਾਂ ਨੇ ਕਹਿਤਾ ਨਹੀਂ ਜੀ ਖਾਲਿਸਤਾਨ ਦੇ ਝੰਡੇ ਲੱਗੇ।
ਹੂੰ ਹੂੰ। ਬਿਲਕੁਲ। ਹਾਂਜੀ, ਨਹੀਂ, ਗਲਤ ਗੱਲ ਆ, ਇਹ ਨਿੰਦਨਯੋਗ ਗੱਲ ਆ।
ਹਾਂ,
ਤੇ ਬਾਕੀ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਮੌਕੇ ਦੀਆਂ ਸਰਕਾਰਾਂ, ਇਹਨਾਂ ਨੂੰ ਵੀ ਚਾਹੀਦਾ ਕਿ ਸਖਤ ਕਦਮ ਚੁੱਕਣ।
ਜੀ ਬਿਲਕੁਲ, ਬਿਲਕੁਲ ਜੀ, ਹਾਂ।
ਠੀਕ ਆ ਨਾ? ਜਿਹੜੀਆਂ ਸੰਗਤਾਂ ਜਾ ਰਹੀਆਂ ਉਹਨਾਂ ਦੇ ਦਿਲ ਬਹੁਤ ਦੁਖੀ ਹੁੰਦੇ ਆ ਜਦੋਂ ਇਹੋ ਜਿਹੀ ਗੱਲ ਹੁੰਦੀ ਆ, ਵਾਪਰਦੀ ਆ ਨਾ।
ਬਿਲਕੁਲ।
ਘਟਨਾ ਕਿਸੇ ਨਾਲ ਵੀ ਹੋ ਜੇ, ਵੇਖੋ ਬੱਚੇ ਜਿਹੜੇ ਗਏ ਸੀ ਨੌਜਵਾਨ, ਉਹ ਕਿਸੇ ਦੇ ਵੀ ਹੋ ਸਕਦੇ।
ਹਾਂ, ਬਿਲਕੁਲ ਜੀ, ਠੀਕ ਹੈ।
ਠੀਕ ਆ ਨਾ? ਤੇ ਇਹ ਗਲਤ ਗੱਲ ਆ, ਉੱਥੇ ਕਿਸੇ ਦਾ ਜ਼ਿਆਦਾ ਨੁਕਸਾਨ ਹੋ ਜੇ, ਠੀਕ ਆ, ਹੱਥੋਂ ਪਾਈ ਚ ਝੜਪਾਂ ਜ਼ਿਆਦਾ ਹੋ ਜਾਣ, ਤੇ ਇੱਥੋਂ ਤੱਕ ਵੀ ਜਾਨ ਦਾ ਵੀ ਨੁਕਸਾਨ ਹੋ ਸਕਦਾ।
ਜੀ ਜੀ, ਬਿਲਕੁਲ, ਬਿਲਕੁਲ।
ਤੇ ਇਸ ਕਰਕੇ ਇਸ ਚੀਜ਼ ਨੂੰ ਰੋਕਣ ਵਾਸਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਵੱਧ ਤੋਂ ਵੱਧ ਜਿਹੜੇ ਨਾ ਕਦਮ ਚੁੱਕਣ ਤੇ ਲੋਕਾਂ ਦਾ ਨਾਲ ਸਾਥ ਦੇਣ।
ਬਿਲਕੁਲ ਜੀ ਬਿਲਕੁਲ ਬਿਲਕੁਲ। ਕਿ ਜਿਹੜੇ ਆਪਣੇ ਪੰਜਾਬੀ ਵੀਰ ਜਾਂਦੇ ਨੇ ਉਧਰ ਨੂੰ, ਸਿੱਖ ਵੀਰ ਜਾਂਦੇ ਨੇ, ਠੀਕ ਹੈ, ਹਿਮਾਚਲ ਵਾਲੇ ਪਾਸੇ ਨੂੰ, ਤੇ ਉਹਦੇ ਵਿੱਚ ਕਈ ਪੁਲਿਸ ਵਾਲੇ ਨੇ ਵੀ ਮਤਲਬ ਕਿਹਾ ਵੀ ਜੀ ਇਹਨਾਂ ਦੇ ਡਾਕੂਮੈਂਟ ਘੱਟ ਹੁੰਦੇ ਆ, ਜਿਹੜੀ ਵੀ ਬਾਈਕ ਲੈ ਕੇ ਆਉਂਦੇ ਆ ਜਾਂ ਠੀਕ ਆ ਆਪਣੀ ਮਤਲਬ ਗੱਡੀ ਲੈ ਕੇ।
ਹਾਂਜੀ, ਵੇਖੋ ਜੀ, ਜਦੋਂ ਡਾਕਟਰ ਸਾਹਿਬ ਇਦਾਂ ਦੀ ਕੋਈ ਗੱਲ ਹੋ ਜਾਂਦੀ ਆ ਨਾ, ਇਹ ਉੱਥੋਂ ਦੇ ਲੋਕ ਜਿਹੜੇ ਲੋਕਲ ਲੋਕ ਨੇ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਨੇ ਕਹਿਣਾ ਹੁੰਦਾ ਜੀ ਇਹਨਾਂ ਕੋ ਆਹ ਚੀਜ਼ ਚੈੱਕ ਕਰੋ ਜੀ, ਇਹਨਾਂ ਕੋ ਆਹ ਨਹੀਂ ਹੈਗੀ, ਉਹ ਨਹੀਂ ਹੈਗੀ।
ਜੀ ਜੀ, ਜੀ, ਹੂੰ ਹੂੰ ਬਿਲਕੁਲ।
ਬਾਕੀ ਅਸੀਂ ਨਾ ਆਪਣੇ ਨੌਜਵਾਨਾਂ ਨੂੰ, ਹੋਰ ਜਿਹੜੇ ਸਿੱਖ ਸੰਗਤਾਂ ਜਾਂਦੀਆਂ ਨੇ, ਆਪਣੇ ਵਹੀਕਲ ਦੇ, ਆਪਣੇ ਬਾਈਕ ਦੇ, ਗੱਡੀ ਦੇ ਤੁਸੀਂ ਕਾਗਜ਼ ਪੱਤਰ ਪੂਰੇ ਰੱਖੋ।
ਜੀ ਜੀ, ਜੀ ਜੀ,
ਠੀਕ ਆ ਨਾ? ਲਾਇਸੈਂਸ ਵਗੈਰਾ ਆਪਣੇ ਕੋਲ ਰੱਖੋ, ਯਾਨੀ ਕਿ ਕਿਸੇ ਨੂੰ ਮੌਕਾ ਨਾ ਦਿਓ ਕਿ ਆਹ ਚੀਜ਼ ਤੁਹਾਡੇ ਕੋਲ ਨਹੀਂ ਹੈਗੀ।
ਬਿਲਕੁਲ ਬਿਲਕੁਲ।
ਠੀਕ ਆ।
ਬਿਲਕੁਲ।
ਤੇ ਬਾਕੀ ਅਸੀਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਵੀ ਕਹਿ ਚੁੱਕੇ ਸੀਗੇ ਕਿ ਜਦੋਂ ਵੀ ਤੁਸੀਂ ਜਾਣਾ ਵਾ ਰੋਡ ਦੇ ਉੱਤੇ, ਤੁਸੀਂ ਉੱਥੋਂ ਦੇ ਜਿਹੜੇ ਰੂਲ ਫਾਲੋ ਕਰੋ ਵੀ ਜਿਹੜੀ ਸਾਨੂੰ ਸੰਗਤਾਂ ਨੂੰ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ, ਇਹ ਦਿੱਕਤ ਨਾ ਆਵੇ।
ਜੀ ਜੀ, ਬਿਲਕੁਲ।
ਠੀਕ ਆ।
ਬਿਲਕੁਲ।
ਕੋਈ ਗਲਤ ਨਾ ਕਹਿ ਸਕੇ।
ਬਿਲਕੁਲ।
ਬੜੇ ਆਰਾਮ ਨਾਲ ਜਾਓ, ਜਾਣਾ ਤੇ ਗੁਰੂ ਘਰ ਹੀ ਹੈ।
ਬਿਲਕੁਲ।
ਤੇ ਇਸ ਕਰਕੇ ਕਿਸੇ ਨੂੰ ਮੌਕਾ ਹੀ ਨਾ ਮਿਲੇ।
ਬਿਲਕੁਲ।
ਠੀਕ ਆ ਜੀ।
ਬਿਲਕੁਲ।
ਬੜੇ ਸੁਚੱਜੇ ਜਿਹੇ ਢੰਗ ਨਾਲ ਜਾਓ, ਆਰਾਮ ਨਾਲ ਜਾਓ, ਤੇ ਇਹੋ ਜਿਹੇ ਬਹਾਨੇ ਜਿਹੜੇ ਲੋਕ ਘੜਦੇ ਨੇ ਉਹਨਾਂ ਨੂੰ ਮੌਕਾ ਨਾ ਮਿਲੇ।
ਜੀ, ਬਿਲਕੁਲ।
ਠੀਕ ਆ ਜੀ।
ਉਹ ਰਜਿੰਦਰ ਜੀ, ਚਲੋ ਠੀਕ ਆ, ਸਿੱਖ ਸੰਗਤਾਂ ਉੱਧਰ ਜਾਂਦੀ ਆ ਕਿ ਉਹ ਸਾਡੇ ਉੱਧਰ ਧਾਮ ਨੇ ਬੜੇ ਬੜੇ ਤਗੜੇ, ਠੀਕ?
ਹਾਂਜੀ ਹਾਂਜੀ।
ਤੇ ਹਰ ਨੌਜਵਾਨ ਦਾ ਦਿਲ ਕਰਦਾ ਵੀ ਆਪਾਂ ਦਰਸ਼ਨ ਮੇਲੇ ਉੱਥੇ ਕਰਕੇ ਆਈਏ, ਠੀਕ ਆ? ਤੇ ਉਹ ਹਿਮਾਚਲ ਦੇ ਵਿੱਚੋਂ ਵੀ ਜਾਂ ਹਰਿਆਣੇ ਦੇ ਵਿੱਚੋਂ ਵੀ ਜਾਂ ਹੋਰ ਸਟੇਟਾਂ ਦੇ ਵਿੱਚੋਂ, ਉਹ ਮਤਲਬ ਸਾਡੇ ਪੰਜਾਬ ਦੇ ਵਿੱਚ ਆਣ ਕੇ ਜਿੱਦਾਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦੇ ਨੇ ਜਾਂ ਦੁਰਗਿਆਣਾ ਮੰਦਿਰ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਆ, ਕਦੀ ਸਾਡੇ ਪੰਜਾਬੀ ਸਿੱਖਾਂ ਨੇ ਕੋਈ ਕਦੀ ਇਸ ਤਰੀਕੇ ਦਾ ਵਿਰੋਧ ਨਹੀਂ ਕੀਤਾ, ਨਾ ਕਦੀ ਕਿਸੇ ਹਿਮਾਚਲ ਨੂੰ ਉਹਨਾਂ ਨੇ ਵੀ ਮੰਦਾ ਚੰਗਾ ਬੋਲਿਆ, ਨਾ ਕੋਈ ਧਾਵਾ ਬੋਲਿਆ, ਜਾਂ ਕਿਸੇ ਗਿਰਜੇ ਦੇ ਉੱਤੇ ਉਹਨਾਂ ਨੇ ਧਾਵਾ ਬੋਲਿਆ ਹੋਵੇ, ਜਾਂ ਮਤਲਬ ਕੋਈ ਮਸਜਿਦ ਦੇ ਉੱਤੇ ਕੀਤਾ।
ਹੂੰ ਹਾਂਜੀ ਬਿਲਕੁਲ। ਹੂੰ
ਮਤਲਬ ਇਹ ਸਿੱਖ ਦੀਆਂ ਬੜੀਆਂ ਤਗੜੀਆਂ ਮਿਸਾਲਾਂ ਨੇ ਵੀ ਆਪਣੇ ਜਿਹੜੀ ਮਨ ਦੀ ਵਿਰੋਧ ਦੀ ਭਾਵਨਾ ਉਹਨੂੰ ਉੱਥੇ ਛੱਡ ਦਿੰਦੇ ਆ, ਜਿੱਦਾਂ ਹਿਮਾਚਲ ਵਾਲਿਆਂ ਨੇ ਕੀਤੀ ਆ।
ਬਿਲਕੁਲ।
ਜੇ ਪੰਜਾਬ ਵੀ ਚਾਹਵੇ ਵੀ ਹਾਂ ਵੀ ਹਿਮਾਚਲ ਦੇ ਜਿਹੜੇ ਕਿੰਨੇ ਯਾਤਰੀ ਨੇ, ਜਾਂ ਹਿਮਾਚਲ ਦੀਆਂ ਜੇ ਐਂਡ ਕੇ ਦੀਆਂ ਗੱਡੀਆਂ ਆ ਗਈਆਂ, ਜਾਂ ਹਿਮਾਚਲ ਦੀ ਯਾਤਰਾ ਕਰਨ ਵਾਸਤੇ ਆਉਂਦੇ ਨੇ, ਉਹਨਾਂ ਦਾ ਵਿਰੋਧ ਵੀ ਕਰ ਸਕਦੇ।
ਹੂੰ ਹਾਂਜੀ ਹੂੰ
ਪਰ ਉਹਨਾਂ ਨੇ ਇਹਨਾਂ ਨੇ ਸਿੱਖਾਂ ਨੇ ਕਦੀ ਅੱਜ ਤੱਕ ਆਪਣੇ ਮਨ ਦੇ ਵਿੱਚ ਇਹ ਤਾਂ ਬਦਲੇ ਦੀ ਭਾਵਨਾ ਨੂੰ ਮਤਲਬ ਨਹੀਂ ਰੱਖਿਆ। ਠੀਕ ਹੈ, ਬਿਲਕੁਲ
ਚਾਹੀਦਾ ਵੀ ਨਹੀਂ ਆ ਰੱਖਣਾ। ਵੇਖੋ ਜੀ, ਸਾਡਾ ਧਰਮ ਇਹ ਸਿਖਾਉਂਦਾ ਨਹੀਂ, ਠੀਕ ਹੈ ਨਾ, ਕਿ ਕਿਸੇ ਤੇ ਤੁਸੀਂ ਇਦਾਂ ਦਾ ਗਲਤ ਕੰਮ ਕਰੋ, ਤੇ ਚਾਹੀਦਾ ਵੀ ਨਹੀਂ ਆ।
ਸੌਂਦਾ, ਬਿਲਕੁਲ ਬਿਲਕੁਲ ਜੀ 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 ਜੀ
ਪਰ ਜਿਹੜੀ ਇਹਨਾਂ ਨੇ ਉੱਥੇ ਇਦਾਂ ਘਟਨਾ ਕੀਤੀ ਆ ਨਾ, ਬਹੁਤ ਨਿੰਦਣਯੋਗ ਆ।
ਜੀ ਬਿਲਕੁਲ ਜੀ
ਤੇ ਉੱਥੋਂ ਦੀ ਜਿਹੜੀ ਲੋਕਲ ਪਬਲਿਕ ਆ, ਉਹਨੂੰ ਚਾਹੀਦਾ ਨਹੀਂ ਸੀ ਇਹ ਕੰਮ ਕਰਨਾ, ਕਾਨੂੰਨ ਆਪਣੇ ਹੱਥ ਵਿੱਚ ਲੈਣਾ ਚਾਹੀਦਾ ਨਹੀਂ ਸੀਗਾ ਉਹਨਾਂ ਨੂੰ, ਮਾੜੀ ਗੱਲ ਆ।
ਜੀ ਬਿਲਕੁਲ ਬਿਲਕੁਲ ਜੀ, ਇਹ ਬਹੁਤ ਗਲਤ ਕੰਮ। ਹਾਂਜੀ ਬਿਲਕੁਲ। ਹੂੰ ਹੂੰ
ਤੇ ਬਾਕੀ ਜਿਹੜੀਆਂ ਸਾਡੀਆਂ ਸਰਕਾਰਾਂ ਜਾਂ ਉੱਥੋਂ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਜਿਹੜੇ ਬੰਦਿਆਂ ਨੇ ਇਹ ਗਲਤ ਕਾਰਵਾਈ ਕੀਤੀ ਆ ਤੇ ਉਹਨਾਂ ਤੇ ਐਕਸ਼ਨ ਲੈਣਾ ਚਾਹੀਦਾ।
ਹੂੰ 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 ਬਿਲਕੁਲ ਬਿਲਕੁਲ। ਸਾਡੇ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗਾਜੀ ਆ, ਉਹਨਾਂ ਨੇ ਵੀ ਮਤਲਬ ਸਖਤ ਨੋਟਿਸ ਲਿਆ ਵਾ।
ਹਾਂਜੀ ਹਾਂਜੀ ਬਿਲਕੁਲ
ਤੋਂ ਸਾਡੀਆਂ ਵੀ ਜਿੰਨੀਆਂ ਸਾਰੀਆਂ ਟੋਟਲ ਲਗਭਗ ਸੰਸਥਾਵਾਂ ਨੇ ਸਾਰੀਆਂ, ਠੀਕ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਇੱਕ ਝੰਡੇ ਥੱਲੇ ਆਣ ਕੇ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂ ਉਹਨਾਂ ਦਾ ਹੁਕਮ ਨੂੰ ਮੰਨਣਾ ਚਾਹੀਦਾ, ਉਹਨਾਂ ਦਾ ਹੁਕਮ ਸਿਰ ਮੱਥੇ ਆ ਤੇ ਪ੍ਰਵਾਨ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ
ਤੇ ਪੂਰੇ ਜ਼ੋਰ ਸ਼ੋਰ ਦੇ ਨਾਲ ਹੀ ਹਿਮਾਚਲ ਸਰਕਾਰ ਨੂੰ ਤੇ ਪੁਲਿਸ ਨੂੰ ਉਹਨਾਂ ਨੂੰ ਮਤਲਬ ਸਖਤ ਨੋਟਿਸ ਲੈ ਕੇ ਤੇ ਉਹਨਾਂ ਦੀ ਜੋ ਕਾਰਵਾਈ ਬਣਦੀ ਹੈ ਉਹ ਕਰ ਦੇਣੀ ਚਾਹੀਦੀ, ਤਾਂ ਜੋ ਅੱਗੇ ਤੋਂ ਜਿਹੜਾ ਵੀ ਉਹ ਇਸ ਤਰ੍ਹਾਂ ਦਾ ਜਿਹੜੇ ਸਿੱਖ ਯਾਤਰੀ ਜਾਂਦੇ ਨੇ ਜਾਂ ਹੋਰ ਜਾਂਦੇ ਨੇ, ਉਹਨਾਂ ਨੂੰ ਕੱਲ੍ਹ ਨੂੰ ਕੋਈ ਠੇਸ ਨਾ ਪਹੁੰਚੇ ਤੇ ਨਾ ਹੀ ਕੋਈ ਉਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਵੇ।
ਬਿਲਕੁਲ। ਬਾਕੀ ਡਾਕਟਰ ਸਾਹਿਬ, ਅਸੀਂ ਫਿਰ ਇੱਕ ਵਾਰ ਆਪਣੇ ਚੈਨਲ ਦੇ ਥਰੂ ਸਾਰੀਆਂ ਸੰਗਤਾਂ ਨੂੰ, ਜਿਹੜੇ ਵੀ ਯਾਤਰੂ ਜਾਂਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਜਾਓ ਕਿਤੇ ਵੀ, ਤੇ ਇਹਦੇ ਆਪਣੀਆਂ ਗੱਡੀਆਂ ਦੇ, ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਪੂਰੇ ਰੱਖੋ, ਯਾਨੀ ਕਿ ਕੋਈ ਗੱਲਬਾਤ ਹੋਵੇ ਕਿਸੇ ਨੂੰ ਬਹਾਨਾ ਨਾ ਮਿਲੇ, ਮੌਕਾ ਨਾ ਦਿਓ ਕਿਸੇ ਨੂੰ, ਠੀਕ ਹੈ ਨਾ।
ਜੀ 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 ਬਿਲਕੁਲ ਜੀ ਹੂੰ ਜੀ ਬਿਲਕੁਲ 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 ਜੀ, ਇਹ ਬਹੁਤ ਜ਼ਰੂਰੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ
ਬਾਅਦ ਦੇ ਵਿੱਚ ਤੁਹਾਡੇ ਤੇ ਇਹ ਇਲਜ਼ਾਮ ਲੱਗ ਜਾਂਦੇ ਆ ਕਿ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ ਜਾਂ ਤੁਹਾਡੇ ਕੋਲ ਡਾਕੂਮੈਂਟ ਨਹੀਂ ਹੈਗਾ, ਠੀਕ ਆ।
ਜੀ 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 ਬਿਲਕੁਲ ਬਿਲਕੁਲ
ਇਸ ਕਰਕੇ ਕੋਈ ਵੀ ਤੁਹਾਡੀ ਬਾਈਕ ਜਾਂ ਕੋਈ ਗੱਡੀ ਆ, ਉਹਨਾਂ ਦੇ ਕਾਗਜ਼ ਪੱਤਰ ਪੂਰੇ ਰੱਖੋ।
ਜੀ ਜੀ ਬਿਲਕੁਲ
ਤੇ ਬਾਕੀ ਡਰਾਈਵਿੰਗ ਏਡੀ ਸ਼ਾਂਤੀਪੂਰਵਕ ਤੁਸੀਂ ਜਾਓ, ਬੜੇ ਸਹਿਜ ਨਾਲ ਚਲਾਓ ਚੀਜ਼ਾਂ ਕਿ ਕੋਈ ਤੁਹਾਡਾ ਵੀ ਨੁਕਸਾਨ ਨਾ ਹੋਵੇ ਤੇ ਗਾਂਹ ਕਿਸੇ ਦੇ ਨਾਲ ਵੀ ਕੋਈ ਟੱਚ ਨਾ ਚੀਜ਼ ਹੋਵੇ ਤੇ ਕਿਸੇ ਦਾ ਨੁਕਸਾਨ ਨਾ ਹੋਵੇ, ਠੀਕ ਆ ਜੀ।
ਜੀ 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 ਬਿਲਕੁਲ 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 ਜੀ। ਹਿਮਾਚਲ ਵੀ ਆਪਣਾ ਭਰਾ ਵਾ, ਠੀਕ ਆ, ਹਰਿਆਣਾ ਵੀ ਆਪਣਾ ਭਰਾ ਵਾ, ਕਿਉਂ ਇਹ ਸਾਰੇ ਇਕੱਠੇ ਹੁੰਦੇ ਰਹੇ ਆ।
ਬਿਲਕੁਲ
ਇਹ ਕੋਈ ਜਿਹੜੀਆਂ ਪਾਰਟੀਆਂ ਸੀਗੀਆਂ ਸਾਡੀਆਂ, ਉਹਨਾਂ ਨੇ ਮਤਲਬ ਦੂਰ ਕਰ ਦਿੱਤਾ, ਪੰਜਾਬ ਨੂੰ ਵੱਖ ਕਰ ਦਿੱਤਾ, ਹਿਮਾਚਲ ਨੂੰ ਵੱਖ ਕਰ ਦਿੱਤਾ, ਹਰਿਆਣੇ ਨੂੰ ਵੱਖ ਕਰ ਦਿੱਤਾ।
ਬਿਲਕੁਲ। ਹੂੰ ਹੂੰ
ਨਹੀਂ ਤੇ ਬਹੁਤ ਵਿਸ਼ਾਲ ਜਿਹੜਾ ਸੀਗਾ ਉਹ ਇੱਕ ਮਤਲਬ ਇਹ ਏਰੀਆ ਸੀਗਾ, ਠੀਕ ਆ, ਤੇ ਜਿੱਥੇ ਸਿੱਖਾਂ ਨੇ ਰਾਜ ਵੀ ਕੀਤਾ ਸਾਰੇ ਉੱਪਰ।
ਹੂੰ ਬਿਲਕੁਲ। ਹੂੰ
ਤੇ ਉਹ ਸੋ ਮੈਂ ਚਾਹੁੰਦਾ ਵੀ ਇਸੇ ਤਰ੍ਹਾਂ ਸਾਡਾ ਪਿਆਰ ਬਣਿਆ ਰਹੇ, ਠੀਕ ਆ।
ਬਣਿਆ ਰਹੇ, ਬਿਲਕੁਲ।
ਮੈਂ ਆਪਣੇ ਚੈਨਲ ਦੇ ਮਾਧਿਅਮ ਨਾਲ ਇਹੋ ਹੀ ਹਿਮਾਚਲ ਵਾਲਿਆਂ ਨੂੰ ਵੀ ਇਹੋ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਵੀਰ ਜੇ, ਤੇ ਮਤਲਬ ਅਹ, ਅਸੀਂ ਵੀ ਤੁਹਾਡੀ ਅਹ, ਕਦਰ ਕਰਦੇ ਹਾਂ ਤੇ ਤੁਸੀਂ ਵੀ ਸਾਡੇ ਸਿੱਖਾਂ ਵੀਰਾਂ ਦੀ ਕਦਰ ਕਰਿਆ ਕਰੋ, ਤਾਂ ਜੋ ਮਤਲਬ ਸਾਡਾ ਆਪਸੀ ਪ੍ਰੇਮ ਪਿਆਰ ਜਿਹੜਾ ਉਹ ਬਣਿਆ ਰਹੇ।
ਇਦਾਂ ਹੀ ਪਿਆਰ ਬਣਿਆ।
ਤੇ ਬਸ ਇਸੇ ਦੇ ਨਾਲ ਹੀ ਅਸੀਂ ਤੁਹਾਡੇ ਕੋਲ ਖੇਮਾ ਦੇ ਜਾਚਕ ਹੋਣ ਲੱਗੇ ਹਾਂ। ਅੱਗੇ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਤੇ ਤਦ ਤੱਕ ਲਈ ਸਾਨੂੰ ਅਹ, ਅਹ, ਛੁੱਟੀਆਂ ਬਖਸ਼ਿਸ਼ ਕਰੋ।
ਬਿਲਕੁਲ।
ਇਹਦੇ ਨਾਲ ਹੀ ਆਪਾਂ ਖੇਮਾ ਦੇ ਜਾਜਕ ਹਾਂ। ਸਤਿ ਸ੍ਰੀ।